ਅੱਗੇ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਪਹੁੰਚੇ ਆਪਣੇ ਅਬੋਹਰ ਸ਼ਹਿਰ ਤੇ ਬਿਲਕੁਲ ਆਪਣੇ ਮੋਂਗਾ ਬੇਕਰਸ ਦੇ ਸਾਹਮਣੇ ਹੈ ਤੇ ਇੱਥੇ ਲੱਗੀ ਹੈ ਮਹਾ ਸੇਲ ਕੱਪੜੇ ਬੂਟਾਂ ਦੀ ਤੇ ਹੋਰ ਵੀ ਕਈ ਤਰ੍ਹਾਂ ਮਤਲਬ ਗਰਮ ਕੱਪੜੇ ਸਰਦੀਆਂ ਦੇ ਸਾਰੇ ਤੁਹਾਨੂੰ ਇੱਥੋਂ ਮਿਲ ਜਾਣਗੇ। ਤੇ ਆਓ ਤੁਹਾਨੂੰ ਸਾਰੇ ਅਸੀਂ ਇੱਥੇ ਦਿਖਾਉਂਦੇ ਆ, ਉਹਨਾਂ ਦੇ ਪ੍ਰਾਈਸ ਵੀ ਦੱਸਾਂਗੇ, ਕੀ ਰੇਟ ਮਿਲੂਗਾ ਤੁਹਾਨੂੰ ਉਹ ਸਮਾਨ। ਤੇ ਹਾਂਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਬੂਟਾਂ ਦੀ। ਤੇ ਆਹ ਦੇਖ ਲਓ, ਚਾਹੇ ਤੁਸੀਂ ਸਪੋਰਟ ਸ਼ੂਜ਼ ਲੈਣੇ ਆ ਤੇ ਚਾਹੇ ਤੁਸੀਂ ਲੈਣੀ ਹੈ ਬੈਲੀ ਟਾਈਪ, ਚਾਹੇ ਪਾਰਟੀ ਵੇਅਰ, ਤੁਹਾਨੂੰ ਸਾਰੇ ਮਿਲ ਜਾਣਗੇ ਤੇ ਉਹਨਾਂ ਦੇ ਤੁਹਾਨੂੰ ਪ੍ਰਾਈਸ ਵੀ ਦੱਸ ਦਿਆਂਗੇ। ਅੱਗੇ ਅੱਗੇ ਦਿਖਾ ਦਿਓ। ਦੇਖ ਲਓ, ਜਿਹੜੇ ਆਪਣੇ ਆ ਸਾਹਮਣੇ ਤੁਹਾਨੂੰ ਸਾਰੇ ਦਿਖ ਰਹੇ ਨੇ, ਤੁਹਾਨੂੰ ਸਿਰਫ ਸਾਢੇ ਚਾਰ ਸੌ ਮਤਲਬ ਸੇਲ ਤੇ ਮਿਲ ਜਾਣਗੇ। ਸਾਢੇ ਚਾਰ ਸੌ ਦਾ ਇੱਕ ਜੋੜਾ ਲੱਗੂਗਾ, ਚਾਹੇ ਬੇਲੀ ਟਾਈਪ ਲਓ, ਚਾਹੇ ਸਪੋਰਟਸ ਸ਼ੂਜ਼, ਚਾਹੇ। ਦੇਖੋ, ਤੁਹਾਨੂੰ ਬੂਟਾਂ ਦਾ ਜੋੜਾ ਤਾਂ ਮਿਲੂਗਾ ਹੀ ਮਿਲੂਗਾ ਸਾਢੇ ਚਾਰ ਸੌ ਚ, ਤੇ ਨਾਲ ਦੇਖੋ ਤੁਹਾਨੂੰ ਜਰਾਬਾਂ ਦਾ ਜੋੜਾ ਵੀ ਦੇਣਗੇ। ਆ ਤੁਹਾਨੂੰ ਗਿਫਟ ਹੀ ਮੰਨ ਲਓ ਵੀ ਗਿਫਟ ਮਿਲੂਗਾ। ਆ ਤੁਹਾਨੂੰ ਮਤਲਬ ਗਿਫਟ ਮਿਲੂਗਾ ਨਾਲ ਬੂਟਾਂ ਦੇ ਜੋੜੇ ਦੇ ਨਾਲ ਤੇ ਬਿਲਕੁਲ ਸਸਤੇ ਆ। ਜੇ ਤੁਸੀਂ ਬਾਜ਼ਾਰੋਂ ਇਹੋ ਜਿਹੇ ਬੂਟ ਲੈਣ ਜਾਓਗੇ ਤਾਂ ਤੁਹਾਨੂੰ ਸੱਤ ਸੌ ਤੋਂ ਅੱਠ ਸੌ ਤੋਂ ਘੱਟ ਨਹੀਂ ਮਿਲਣੇ ਕਿਤੇ ਵੀ। ਤੇ ਤੁਸੀਂ ਇਹ ਬੜੀ ਆਸਾਨੀ ਨਾਲ ਮਤਲਬ ਇੱਥੇ ਆ ਕੇ ਲੈ ਸਕਦੇ ਹੋ। ਸਾਢੇ ਚਾਰ ਸੌ ਤੁਹਾਨੂੰ ਕੋਈ ਜ਼ਿਆਦਾ ਰੇਟ ਨਹੀਂ ਲੱਗੂਗਾ, ਜਿਹੜਾ ਅਸੀਂ ਬੋਲਤਾ ਵੀਡੀਓ ਵਿੱਚ ਤੁਹਾਨੂੰ ਉਹੀ ਰੇਟ ਲੱਗੂਗਾ ਤੇ ਨਾਲ ਤੁਹਾਨੂੰ ਜਰਾਬਾਂ ਜੋੜਾ ਜ਼ਰੂਰ ਮਿਲੂਗਾ। ਦੇਖੋ, ਜੇ ਛੋਟੇ ਬੱਚਿਆਂ ਦੇ ਵੀ ਤੁਸੀਂ ਸ਼ੂਜ਼ ਲੈਣੇ ਆ, ਪਾਰਟੀ ਵੇਅਰ, ਜਿਹੜੇ ਮਰਜ਼ੀ ਲੈ ਲਓ, ਸਪੋਰਟ ਸ਼ੂਜ਼ ਤੁਹਾਨੂੰ ਆ ਮਿਲ ਜਾਣਗੇ। ਦੇਖ ਲਓ, ਆਹ ਦੇਖੋ, ਨਿੱਕੇ ਨਿੱਕੇ ਬੱਚਿਆਂ ਦੇ ਸ਼ੂਜ਼ ਵੀ ਤੁਹਾਨੂੰ ਮਿਲਣਗੇ ਵਧੀਆ ਤੋਂ ਵਧੀਆ। ਤੇ ਇਹਨਾਂ ਦਾ ਪ੍ਰਾਈਸ ਰਹਿਣ ਵਾਲਾ ਜਿਹੜਾ ਸੇਲ ਤੇ ਤੁਹਾਨੂੰ ਮਿਲੂਗਾ ਤਿੰਨ ਸੌ ਰੁਪਏ। ਇਹ ਤਿੰਨ ਸੌ 'ਚ ਹੀ ਤੁਹਾਨੂੰ ਮਿਲੂਗਾ, ਜਿਹੜੇ ਮਰਜ਼ੀ ਲੈ ਲਓ, ਜਿਹੜੀ ਮਰਜ਼ੀ ਵੈਰਾਈਟੀ ਦਾ ਸ਼ੂਜ਼ ਚੱਕ ਲਓ ਇੱਥੋਂ, ਤੁਹਾਨੂੰ ਤਿੰਨ ਸੌ 'ਚ ਹੀ ਮਿਲੂਗਾ। ਇਸ ਤੋਂ ਵੱਧ ਕੇ ਤੁਹਾਨੂੰ ਕੋਈ ਪ੍ਰਾਈਸ ਨਹੀਂ ਲੱਗੂਗਾ। ਤੇ ਇਹਨਾਂ ਨਾਲ ਵੀ ਤੁਹਾਨੂੰ ਜਰਾਬਾਂ ਜੋੜਾ ਜ਼ਰੂਰ ਮਿਲੂਗਾ। ਜ਼ਰੂਰ ਆਇਓ, ਵਿਜ਼ਿਟ ਜ਼ਰੂਰ ਕਰਿਓ, ਬਹੁਤ ਵਧੀਆ ਕੰਮ ਆ ਬਾਈਆਂ ਦਾ, ਸਾਨੂੰ ਵੀ ਦੇਖ ਕੇ ਬੜਾ ਵਧੀਆ ਲੱਗਿਆ ਇੱਥੇ। ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਲੇਡੀਜ਼, ਆ ਲੇਡੀਜ਼ ਦੇ ਜਿੰਨੇ ਵੀ ਸ਼ੂਜ਼ ਪਏ ਆ, ਦੇਖ ਲਓ, ਕਲਰ ਵਾਈਜ਼ ਵੀ ਤੁਸੀਂ ਚੈੱਕ ਕਰ ਲਓ ਕਿੰਨੇ ਵਧੀਆ ਪਏ ਸਾਰੇ। ਇਹ ਤੁਹਾਨੂੰ ਸਾਢੇ ਤਿੰਨ ਸੌ, ਇਹ ਇਹਨਾਂ ਦੀ ਸੇਲ ਆ ਸਾਢੇ ਤਿੰਨ ਸੌ ਦੀ, ਇਹ ਤੁਹਾਨੂੰ ਸਾਢੇ ਤਿੰਨ ਸੌ ਦੇ ਹੀ ਮਿਲਣਗੇ। ਜਿਹੜਾ ਮਰਜ਼ੀ ਇਹਨਾਂ ਚੋਂ ਕਲਰ ਲੈ ਲਓ, ਜਿਹੜੇ ਮਰਜ਼ੀ ਮਤਲਬ ਸਟਾਈਲ ਦੇ ਲੈ ਲਓ, ਤੁਹਾਨੂੰ ਸਾਢੇ ਤਿੰਨ ਸੌ ਚ ਹੀ ਮਿਲਣਗੇ। ਤੇ ਇਹਨਾਂ ਨਾਲ ਵੀ ਤੁਹਾਨੂੰ ਜਰਾਬਾਂ ਜੋੜਾ ਜ਼ਰੂਰ ਦਿੱਤਾ ਜਾਊ ਜੀ। ਆਹ ਲੋਅਰਾਂ ਆ ਗਈਆਂ ਗਰਮ, ਤੇ ਲੋਅਰਾਂ ਵੀ ਤੁਹਾਨੂੰ ਦੇਖ ਲਓ ਵੀ ਦੋ ਸੌ ਸੇਲ ਆ ਇਹਨਾਂ ਦੀ, ਦੋ ਸੌ ਤੇ ਮਿਲ ਜਾਣਗੀਆਂ। ਭਾਵੇਂ ਵੱਡਾ ਸਾਈਜ਼ ਲਓ, ਭਾਵੇਂ ਛੋਟਾ ਸਾਈਜ਼, ਤੁਹਾਨੂੰ ਹਰੇਕ ਤਰ੍ਹਾਂ ਦਾ ਸਾਈਜ਼ ਮਿਲ ਜੂਗਾ। ਦੇਖ ਲਓ, ਵਧੀਆ ਤੋਂ ਵਧੀਆ ਪਈਆਂ ਇਹਨਾਂ ਕੋਲ, ਬਿਲਕੁਲ ਗਰਮ ਹੈ ਤੇ ਤੁਸੀਂ ਲੈ ਸਕਦੇ ਹੋ, ਦੋ ਸੌ ਦੀ ਹੈ। ਤੇ ਉਸ ਤੋਂ ਬਾਅਦ ਆ ਦੇਖ ਲਓ, ਆ ਗਰਮ ਕਮੀਜ਼ਾਂ ਸਰਦੀ ਵਾਸਤੇ ਤੇ ਬਹੁਤ ਵਧੀਆ, ਮਤਲਬ ਆਹ ਦੇਖ ਲਓ, ਤੁਸੀਂ ਆਪ ਚੈੱਕ ਕਰ ਲਓ ਕਿੱਡੀ ਵਧੀਆ ਇਹਨਾਂ ਦੀ ਕੁਆਲਿਟੀ ਹੈ। ਇਹ ਵੀ ਤੁਹਾਨੂੰ ਦੋ ਸੌ ਰੁਪਏ ਮਿਲ ਮਿਲੂਗੀ ਸੇਲ ਤੇ। ਜੈਕਟ ਦੇਖ ਲਓ, ਬੱਚਿਆਂ ਦੀ ਜੈਕਟ ਹੈ, ਕਿੰਨੀ ਵਧੀਆ, ਦੇਖ ਲਓ ਯਾਰ, ਕੁਆਲਿਟੀ ਚੈੱਕ ਕਰੋ ਤੁਸੀਂ ਪਹਿਲਾਂ ਜੈਕਟ ਦੀ। ਤੇ ਇਹ ਤੁਹਾਨੂੰ ਸਿਰਫ ਢਾਈ ਸੌ ਮਿਲੂਗੀ, ਢਾਈ ਸੌ ਦੀ ਸੇਲ ਹੈ। ਉਸ ਤੋਂ ਬਾਅਦ ਆਹ ਦੇਖ ਲਓ, ਆਹ ਸਪੋਰਟਸ ਜਿਵੇਂ ਆਪਾਂ ਅੱਪਰ ਕਹਿ ਦਿੰਦੇ ਇਹਨਾਂ ਨੂੰ, ਇਹ ਅੱਪਰ ਵੀ ਤੁਹਾਨੂੰ ਵਧੀਆ ਗਰਮ ਮਿਲ ਜਾਣਗੇ ਇੱਥੋਂ ਵੀ ਢਾਈ ਸੌ ਰੁਪਏ। ਤੇ ਬੱਚਿਆਂ ਦੇ ਵੀ ਤੁਸੀਂ ਦੇਖ ਲਓ, ਅੱਪਰ ਤੁਹਾਨੂੰ ਆ ਮਿਲ ਜਾਣਗੇ ਵਧੀਆ ਗਰਮ ਤੇ ਬੱਚਿਆਂ ਵਾਸਤੇ ਬਹੁਤ ਵਧੀਆ ਮਟੀਰੀਅਲ ਹੈ। ਤੇ ਛੋਟੇ ਛੋਟੇ ਮਤਲਬ ਕੱਪੜੇ ਉਹਨਾਂ ਦੇ ਵਧੀਆ ਮਿਲਣਗੇ ਤੁਹਾਨੂੰ। ਤੇ ਡੇਢ ਸੌ ਦਾ ਵੇਖ ਲਓ ਕਿੰਨੀ ਵਧੀਆ ਯਾਰ, ਦੇਖੋ ਕਲਰ ਵਾਈਜ਼ ਵੀ ਕਿੰਨਾ ਵਧੀਆ ਪਿਆ, ਡੇਢ ਸੌ ਦਾ ਤੁਹਾਡੇ ਵਾਸਤੇ। ਗਰਮ ਜੀਨਾਂ ਵੀ ਤੁਹਾਨੂੰ ਮਿਲ ਜਾਣਗੀਆਂ ਵਧੀਆ ਕੁਆਲਿਟੀ 'ਚ। ਤੇ ਇਹ ਦੇਖ ਲਓ, ਤੁਹਾਨੂੰ ਢਾਈ ਸੌ, ਇੱਕ ਜੀਨ ਢਾਈ ਸੌ ਦੀ ਮਿਲੂਗੀ ਸੇਲ 'ਚ। ਤੇ ਉਹ ਜੀ ਅੱਗੇ ਆਪਾਂ ਗੱਲ ਕਰੀਏ ਜੈਕਟ ਦੀ, ਤੇ ਇਹ ਜੈਕਟ ਜੇ ਤੁਸੀਂ ਬਾਜ਼ਾਰੋਂ ਲੈਣ ਜਾਓਗੇ ਤਾਂ ਸੱਤ ਅੱਠ ਸੌ ਰੁਪਏ ਤੋਂ ਤੁਹਾਨੂੰ ਘੱਟ ਨਹੀਂ ਮਿਲਣੀ, ਤੇ ਇੱਥੇ ਤੁਹਾਨੂੰ ਸਿਰਫ ਚਾਰ ਸੌ, ਚਾਰ ਸੌ ਰੁਪਏ ਪ੍ਰਤੀ ਮਤਲਬ ਜੈਕਟ ਮਿਲ ਜੂਗੀ ਤੁਹਾਨੂੰ। ਤੇ ਜੇ ਤੁਸੀਂ ਇਹਨਾਂ ਨੂੰ ਮੈਂ ਪਾ ਕੇ ਵੀ ਤੁਹਾਨੂੰ ਦਿਖਾ ਦਿੰਨਾ ਵੀ ਕਿੱਦਾਂ ਲੱਗੂਗੀ ਤੁਹਾਨੂੰ ਪਾਈ ਹੋਈ। ਵੀ ਆਹ ਦੇਖ ਲਓ, ਵਧੀਆ ਲੱਗੂਗੀ ਤੁਹਾਡੀ, ਮੈਂ ਕਹਿੰਦਾ ਪੂਰੀ ਟੌਰ ਬਣ ਜੂਗੀ ਜੈਕਟ ਪਾ ਕੇ। ਤੇ ਬਿਲਕੁਲ ਤੁਹਾਨੂੰ ਚਾਰ ਸੌ ਦੀ ਮਿਲੂਗੀ, ਜ਼ਿਆਦਾ ਮਹਿੰਗੀ ਹੈ ਨਹੀਂ, ਤੇ ਤੁਸੀਂ ਲੈ ਸਕਦੇ ਹੋ ਇੱਥੇ ਆ ਕੇ। ਦੇਖੋ, ਜੇ ਤੁਸੀਂ ਹੋਰ ਵਧੀਆ ਕੁਆਲਿਟੀ 'ਚ ਪਜਾਮੇ ਲੈਣੇ ਤਾਂ ਤੁਹਾਨੂੰ ਉਹ ਵੀ ਮਿਲ ਜਾਣਗੇ ਇੱਥੇ। ਆ ਦੇਖੋ, ਮਾਊਂਟੇਨ ਪਜਾਮੇ ਆ ਤੇ ਬਿਲਕੁਲ ਗਰਮ ਹੈ ਤੇ ਚੰਗੀ ਕੁਆਲਿਟੀ ਦੇ ਆ, ਤੇ ਤਿੰਨ ਸੌ ਦੀ ਲੋਅਰ ਮਿਲੂਗੀ ਤੁਹਾਨੂੰ। ਤੇ ਅੰਦਰ ਦੇਖ ਲਓ ਕਿੱਡਾ ਵਧੀਆ ਯਾਰ, ਕਿੰਨਾ ਗਰਮ ਆ। ਤੁਹਾਨੂੰ ਥੱਲੇ ਵੀ ਪਾਉਣ ਦੀ ਕੁਝ ਲੋੜ ਨਹੀਂ। ਮੈਂ ਕਹਿੰਦਾ ਆਹ ਪਜਾਮਾ ਹੀ ਤੁਹਾਨੂੰ ਸਰਦੀ 'ਚ ਬਚਾ ਲੂਗਾ ਕੱਲਾ। ਕਈ ਵਾਰੀ ਆਪਾਂ ਸਲੈਕਸ ਪਜਾਮੀ ਪਾ ਲੈਂਦੇ ਥੱਲੇ ਗਰਮ, ਤੇ ਉਸ ਤੋਂ ਮੈਂ ਕਹਿੰਦਾ ਲੋੜ ਹੀ ਨਹੀਂ ਪੈਣੀ। ਦੇਖ ਲਓ ਕਿੰਨਾ ਵਧੀਆ ਪਜਾਮਾ ਤੇ ਕਿੰਨਾ ਗਰਮ ਹੈ। ਤੇ ਤੁਹਾਨੂੰ ਦੇਖੋ ਕਿੱਡੇ ਵਧੀਆ ਸਪੋਰਟਸ ਵਿੱਚ ਆ, ਸਪੋਰਟਸ ਵਿੱਚ ਵੀ ਮਿਲ ਜਾਣਗੇ। ਦੇਖੋ ਕਿੱਡੀ ਵਧੀਆ ਚੀਜ਼ ਹੈ ਯਾਰ। ਸਾਡੀਆਂ ਭੈਣਾਂ ਵਾਸਤੇ ਵੀ ਬਹੁਤ ਵਧੀਆ ਜੈਕਟਾਂ ਇੱਥੇ ਮਿਲ ਜਾਣਗੀਆਂ। ਦੇਖ ਲਓ ਕਿੱਡਾ ਵਧੀਆ ਯਾਰ। ਤੇ ਜੇ ਸਾਡੀਆਂ ਭੈਣਾਂ ਲੈਣਾ ਚਾਹੁੰਦੀਆਂ ਕੋਈ ਜੈਕਟ ਵਗੈਰਾ ਤਾਂ ਉਹ ਵੀ ਇੱਥੇ ਆ ਸਕਦੇ ਆ। ਦੇਖੋ ਕਿੰਨੇ ਵਧੀਆ ਵਧੀਆ ਕੁਆਲਿਟੀ ਦੇ ਤੁਹਾਨੂੰ ਆ ਜੈਕਟ ਇੱਥੇ ਮਿਲ ਜਾਣਗੇ। ਤੇ ਇਹ ਵੀ ਤੁਹਾਨੂੰ ਚਾਰ ਸੌ ਰੁਪਏ ਦੀ ਜੈਕਟ ਮਿਲ ਜੂਗੀ, ਤਾਂ ਤੁਸੀਂ ਆ ਕੇ ਇੱਥੋਂ ਲੈ ਸਕਦੇ ਹੋ ਸੇਲ ਦੇ ਵਿੱਚ। ਤਾਂ ਵੀਰ ਜਾਂ ਸਾਡੇ ਭੈਣ ਹਜ਼ਾਰ ਦਾ ਸਮਾਨ ਖਰੀਦਣਗੇ ਨਾ ਇੱਥੋਂ, ਹਜ਼ਾਰ ਦੀ ਸੇਲ ਕਰਨ ਤੇ ਦੇਖ ਲਓ ਤੁਹਾਨੂੰ ਇੱਕ ਵੂਲਨ ਕੈਪ ਫ੍ਰੀ ਮਿਲੂਗੀ ਨਾਲ। ਆਹ ਦੇਖ ਲਓ ਕਿੰਨੇ ਵਧੀਆ ਪਏ।